ਤੇ ਜਿਹੜੀ ਆਪਾਂ ਜਗ੍ਹਾ ਤੇ ਖੜੇ ਆ, ਇਹ ਸਾਹਿਬ ਕਾਂਸ਼ੀ ਰਾਮ ਦੀ ਰਹਿਨਮਾਈ ਦੇ ਹੇਠ ਸਾਹਿਬ ਕਾਂਸ਼ੀ ਰਾਮ ਨੇ ਕਿਹਾ ਵੀ ਹੋਰਾਂ ਸ਼ਹੀਦਾਂ ਦੀ ਮੈਂ ਜਗ੍ਹਾ ਬਣਾਈ ਹੈ, ਇੱਥੇ ਵੀ ਸ਼ਹੀਦੀ ਸਮਾਰਕ ਵਾਸਤੇ ਜਗ੍ਹਾ ਬਣਾਈ ਜਾਵੇ। ਪਰ ਇਹ ਕੁਝ ਅਨਸਰਾਂ ਨੇ ਇੱਥੇ ਸਾਡਾ ਬੋਰਡ ਲੱਗਿਆ ਹੋਇਆ ਸੀਗਾ, ਆਹ ਕਮਰਾ ਬਣਿਆ ਹੋਇਆ, ਬਿਜਲੀ ਦਾ ਮੀਟਰ, ਪਾਣੀ ਦਾ ਬੋਰ ਹੋਇਆ ਹੋਇਆ, ਸਮਰਸੀਬਲ ਮੀਟਰ ਲੱਗਣ ਦੀ ਅੱਜ ਭਲਕੇ ਤਿਆਰੀ ਸੀ। ਕੋਈ ਸ਼ਰਾਰਤ ਅਨਸਰਾਂ ਨੇ ਆ ਕੇ ਬੋਰਡ ਸਾਡਾ ਭੰਨਤਾ ਨਾਲੇ।
ਭੂਮੀ ਮਾਫੀਆ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਇਹਨਾਂ ਤੇ ਕਬਜ਼ਾ ਕਰਨ ਦੇ ਲਈ, ਕਿਉਂਕਿ ਇਹ 1999 ਦੇ ਵਿੱਚ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਤੇ ਡਿਊਟੀ ਸਾਡੇ ਉਸ ਵੇਲੇ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਭੁਪਿੰਦਰ ਸਿੰਘ ਜੀ ਜੱਸਲ, ਉਹਨਾਂ ਦੀ ਡਿਊਟੀ ਲਾ ਕੇ ਇਹ ਰਜਿਸਟਰੀ ਕਰਾਈ 1999 ਦੇ ਅੰਦਰ। ਤੇ ਇਹਨੂੰ ਹੁਣ ਕਬਜ਼ਾ ਕਰਨ ਦੇ ਲਈ ਇਹ ਜੋ ਵੀ ਹਰਕਤ ਅੱਜ ਹੋਈ ਆ, ਜੋ ਵੀ ਘਟਨਾ ਹੋਈ ਆ, ਉਹਦੀ ਅਸੀਂ ਨਿੰਦਾ ਕਰਦੇ ਬਹੁਜਨ ਸਮਾਜ ਪਾਰਟੀ।
ਗੇਟ ਬਣਾ ਕੇ ਉੱਤੇ ਬੋਰਡ ਲੱਗਿਆ ਹੋਇਆ ਸੀ ਸਮਾਰਕ ਦੇ ਉੱਤੇ, ਸਾਰੇ ਫਲੈਕਸ ਲਾ ਕੇ ਬਾਬਾ ਸਾਹਿਬ, ਸਾਹਿਬ ਕਾਂਸ਼ੀ ਰਾਮ ਜੀ, ਭੈਣ ਜੀ ਤੇ ਪੰਜਾਂ ਸ਼ਹੀਦਾਂ ਦੀਆਂ ਤਸਵੀਰਾਂ ਲਾਈਆਂ ਹੋਈਆਂ ਸੀ। ਕਿਸੇ ਗਲਤ ਅਨਸਰਾਂ ਨੇ ਇਸ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਆ ਕੇ ਅਸੀਂ ਦੇਖਿਆ ਵੀ ਇੱਥੇ ਜਿਹੜੀਆਂ ਨੀਆਂ ਪੱਟੀਆਂ ਹੋਈਆਂ ਨੇ ਜੇਸੀਬੀ ਦੇ ਨਾਲ, ਔਰ ਦਰਖਤ ਜਿਹੜੇ ਨੇ, ਆਹ ਦੇਖੋ ਕਿੱਦਾਂ ਪੱਟੇ ਹੋਏ ਨੇ ਉਹਨਾਂ ਨੇ, ਗੁੰਡਿਆਂ ਨੇ ਆਹ ਦਰਖਤ ਸਾਰੇ ਪੁੱਟ ਦਿੱਤੇ ਆ। ਇਸ ਜਗ੍ਹਾ ਤੇ ਸਾਰਾ ਜਿਹੜਾ ਕਬਾੜ ਪਿਆ ਸੀ ਇਸ ਨੁੱਕਰ ਤੇ ਕੋਨੇ ਤੇ, ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਬਾੜ ਵੀ ਪਿਆ, ਇੱਧਰ ਵੀ ਕਬਾੜ ਪਿਆ ਸੀ। ਉਹ ਸਾਰਾ ਜਿਹੜਾ ਕਬਾੜ ਹੈ, ਉਸ ਜੇਸੀਬੀ ਦੇ ਨਾਲ ਇਕੱਠਾ ਕਰਕੇ ਉਹਨਾਂ ਨੇ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕੀਤੀ।
ਪੁਲਿਸ ਪ੍ਰਸ਼ਾਸਨ ਜਾਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਜੇ ਕੋਈ ਹਰਕਤ ਨਹੀਂ ਕਰਦਾ ਇਹਨਾਂ ਦੇ ਪ੍ਰਤੀ, ਤੇ ਫਿਰ ਇਹਦਾ ਜੋ ਵੀ ਜਿਹੜੀ ਜ਼ਿੰਮੇਵਾਰੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਹੁੰਦੀ ਆ ਤੇ ਉਹਦੀ ਜ਼ਿੰਮੇਵਾਰ ਇਹ ਸਰਕਾਰ ਹੋਵੇਗੀ ਔਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ। ਮੇਰਾ ਨਾਮ ਬਲਵਿੰਦਰ ਸਿੰਘ ਬਿੱਟਾ, State General Secretary, Bahujan Samaj Party Punjab. ਔਰ ਅੱਜ ਦਾ ਜਿਹੜਾ ਘਟਨਾਕ੍ਰਮ ਹੋਇਆ, ਇਹ ਬਹੁਤ ਮੰਦਭਾਗਾ, ਕਿਉਂਕਿ ਭੂਮੀ ਮਾਫੀਆ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਇਹਨਾਂ ਤੇ ਕਬਜ਼ਾ ਕਰਨ ਦੇ ਲਈ, ਕਿਉਂਕਿ ਇਹ 1999 ਦੇ ਵਿੱਚ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਡਿਊਟੀ ਸਾਡੇ ਉਸ ਵੇਲੇ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਭੁਪਿੰਦਰ ਸਿੰਘ ਜੀ ਜੱਸਲ, ਉਹਨਾਂ ਦੀ ਡਿਊਟੀ ਲਾ ਕੇ ਇਹ ਰਜਿਸਟਰੀ ਕਰਾਈ 1999 ਦੇ ਅੰਦਰ। ਤੇ ਇਹਨੂੰ ਹੁਣ ਕਬਜ਼ਾ ਕਰਨ ਦੇ ਲਈ ਇਹ ਜੋ ਵੀ ਹਰਕਤ ਅੱਜ ਹੋਈ ਆ, ਜੋ ਵੀ ਘਟਨਾ ਹੋਈ ਆ, ਉਹਦੀ ਅਸੀਂ ਨਿੰਦਾ ਕਰਦੇ ਹਾਂ ਬਹੁਜਨ ਸਮਾਜ ਪਾਰਟੀ ਵੱਲੋਂ। ਔਰ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਅਸੀਂ ਇਹ ਗੱਲ ਮੰਗ ਕਰਦੇ ਹਾਂ ਵੀ ਇਹਨਾਂ ਦੀ ਪ੍ਰੋਪਰ ਢੰਗ ਦੇ ਨਾਲ ਵੈਰੀਫਿਕੇਸ਼ਨ ਕਰਕੇ, ਚਾਹੇ ਸੀਸੀ ਕੈਮਰਿਆਂ ਦੀ ਰਿਕਾਰਡਿੰਗਾਂ ਕਢਾ ਕੇ ਉਹਨਾਂ ਤੇ ਤੁਰੰਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਕਿ ਇਹ ਸ਼ਹੀਦਾਂ ਦਾ ਸਮਾਰਕ ਬਣਨਾ, ਸ਼ਹੀਦਾਂ ਦੇ ਨਾਂ ਤੇ ਇਹ ਜਗ੍ਹਾ ਹੈ ਔਰ ਇਹਦੀ ਪ੍ਰੋਪਰ ਮੇਅਰਮੈਂਟ ਕਰਕੇ ਸਰਕਾਰ ਦੇ ਰੈਵਨਿਊ ਡਿਪਾਰਟਮੈਂਟ ਨੇ ਮੇਅਰਮੈਂਟ ਕਰਕੇ ਸਾਨੂੰ ਇਹਦਾ ਕਬਜ਼ਾ ਦਿੱਤਾ ਹੋਇਆ। ਕੋਈ ਇਹ ਨਹੀਂ ਵੀ ਕੋਈ ਜਾਅਲੀ ਨਹੀਂ, ਕੋਈ ਉਹ ਫਰੋਡ ਨਹੀਂ ਹੈ। ਰਜਿਸਟਰੀਆਂ ਸਾਡੇ ਕੋਲ ਆ, 1999 ਦੇ ਵਿੱਚ ਰਜਿਸਟਰੀ ਹੋਈ ਹੈ ਇਹਦੀ। ਰੈਵਨਿਊ ਰਿਕਾਰਡ ਦੇ ਵਿੱਚ ਸਾਰਾ ਕੁਝ ਬੋਲਦਾ ਹੈਗਾ ਜੀ। ਇਸ ਕਰਕੇ ਜੇ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਜਾਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਜੇ ਕੋਈ ਹਰਕਤ ਨਹੀਂ ਕਰਦਾ ਇਹਨਾਂ ਦੇ ਪ੍ਰਤੀ, ਤੇ ਫਿਰ ਇਹਦਾ ਜੋ ਵੀ ਜਿਹੜੀ ਜ਼ਿੰਮੇਵਾਰੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਹੁੰਦੀ ਆ ਤੇ ਉਹਦੀ ਜ਼ਿੰਮੇਵਾਰ ਇਹ ਸਰਕਾਰ ਹੋਵੇਗੀ ਔਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ। ਕੀ ਨਾਮ ਹੈ?
ਮੈਂ ਬੂਟਾ ਸਿੰਘ ਸੰਗੋਵਾਲ, ਬਹੁਜਨ ਸਮਾਜ ਪਾਰਟੀ ਲੁਧਿਆਣਾ ਦਿਹਾਤੀ ਦੇ ਪ੍ਰਧਾਨ।
ਕੀ ਮਾਮਲਾ ਸੀਗਾ ਜੀ?
ਮਾਮਲਾ ਇਹ ਸੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਆਖਦਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਮੈਂ ਸ਼ਹਿਰ ਤੋਂ ਵਾਪਸ ਆ ਰਿਹਾ ਸੀ, ਸਵੇਰੇ ਤਕਰੀਬਨ 10 ਕੁ ਵਜੇ ਦਾ ਟਾਈਮ ਸੀ, ਤਾਂ ਮੈਂ ਦੇਖਿਆ ਵੀ ਮੈਨੂੰ ਬੋਰਡ ਦਿਖਾਈ ਨਹੀਂ ਦਿੱਤਾ ਜਿਹੜਾ ਸ਼ਹੀਦੀ ਸਮਾਰਕ ਦਾ ਲੱਗਿਆ ਹੋਇਆ ਸੀ ਇਸ ਜਗ੍ਹਾ ਤੇ, ਕਿਉਂਕਿ ਇਹ ਸਮਾਰਕ ਸਾਹਿਬ ਸ੍ਰੀ ਕਾਂਸੀ ਰਾਮ ਜੀ ਨੇ 1992 ਦੇ ਜੋ ਜਸਪਾਲ ਵਾਂਗਰ ਪਿੰਡ ਦੇ 5 ਸਾਥੀ ਸਾਡੇ ਸ਼ਹੀਦ ਹੋਏ ਸੀ, ਉਹਨਾਂ ਦੇ ਨਾਂ ਤੇ ਸਾਹਿਬ ਸ੍ਰੀ ਕਾਂਸੀ ਰਾਮ ਜੀ ਨੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ 1 ਏਕੜ ਦੇ ਕਰੀਬ ਇਹ ਜਗ੍ਹਾ ਸ਼ਹੀਦਾਂ ਦੇ ਨਾਂ ਤੇ ਲੈ ਕੇ ਦਿੱਤੀ ਸੀ। ਤੇ ਅੱਜ ਇੱਥੇ ਸਮਾਰਕ ਬਣਿਆ ਹੋਇਆ ਸੀ, ਕਮਰਾ ਪਿਆ ਹੋਇਆ ਸੀ, ਆਪਣੇ ਗੇਟ ਬਣਾ ਕੇ ਉੱਤੇ ਬੋਰਡ ਲੱਗਿਆ ਹੋਇਆ ਸੀ। ਸਮਾਰਕ ਦੇ ਉੱਤੇ ਸਾਰੇ ਫਲੈਕਸ ਲਾ ਕੇ ਬਾਬਾ ਸਾਹਿਬ, ਸਾਹਿਬ ਕਾਂਸੀ ਰਾਮ ਜੀ, ਭੈਣ ਜੀ ਤੇ ਪੰਜਾਂ ਸ਼ਹੀਦਾਂ ਦੀਆਂ ਤਸਵੀਰਾਂ ਲਾਈਆਂ ਹੋਈਆਂ ਸੀ। ਕਿਸੇ ਗਲਤ ਅਨਸਰਾਂ ਨੇ ਇਸ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਜ਼ਮੀਨ ਮਾਫੀਆ ਜਾਂ ਉਹ ਗੁੰਡਾ ਅਨਸਰ ਨੇ ਜਾਂ ਸ਼ਰਾਰਤੀ ਅਨਸਰ ਨੇ। ਉਹਨਾਂ ਨੇ ਕੱਲ੍ਹ ਜੇਸੀਬੀ ਲਿਆ ਕੇ ਪਹਿਲਾਂ ਤਾਂ ਇੱਥੋਂ ਪੇੜ ਬੂਟੇ ਸਾਰੇ ਸਾਡੇ ਦਰਖਤ ਪੱਟ ਤੇ ਔਰ ਉਸ ਤੋਂ ਬਾਅਦ ਜੇਸੀਬੀ ਨਾਲ ਨੀਹਾਂ ਕੱਢੀਆਂ।
ਨੀਹਾਂ ਤੋਂ ਬਾਅਦ ਉਹਨਾਂ ਨੇ ਜੇ ਉਹ ਪਿੱਲਰਾਂ ਤੇ ਸਾਡਾ ਗੇਟ ਸੀ ਰਹਿਬਰਾਂ ਦਾ, ਉਹ ਰਹਿਬਰਾਂ ਦੀਆਂ ਤਸਵੀਰਾਂ ਨੂੰ ਪਾੜ ਚੀੜ ਕਰਕੇ ਉਹਨਾਂ ਦੀ ਬੇਅਦਬੀ ਕੀਤੀ ਅਤੇ ਪਿੱਲਰ ਤੋੜੇ, ਕਟਰਾਂ ਨਾਲ ਵੱਢੇ ਗਏ ਔਰ ਇੱਕ ਪਿੱਲਰ ਉਹ ਨਾਲ ਲੈ ਗਏ। ਹੋਰ ਵੀ ਸਮਾਨ ਕਾਫੀ ਸਾਡਾ ਇੱਥੇ ਪਿਆ ਸੀ, ਉਹ ਵੀ ਉਹ ਲੈ ਗਏ। ਲੇਕਿਨ ਅਸੀਂ ਜਦੋਂ ਆ ਕੇ ਦੇਖਿਆ ਤਾਂ ਮੈਂ ਸਾਰੇ ਵਰਕਰਾਂ ਨੂੰ, ਸਾਰੇ ਲੀਡਰ ਸਾਹਿਬਾਨਾਂ ਨੂੰ, ਹਾਈ ਕਮਾਂਡ ਸਰਦਾਰ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਉਹਨਾਂ ਦੇ ਨੌਲੇਜ ਵਿੱਚ ਲਿਆਂਦੀ ਇਹ ਗੱਲ ਅਤੇ ਪ੍ਰਸ਼ਾਸਨ ਦੇ ਵੀ ਸਾਹਨੇਵਾਲ ਥਾਣੇ ਦੇ ਵਿੱਚ SHO ਸਾਹਿਬ ਨਾਲ ਗੱਲ ਕੀਤੀ, ਮੁਨਸ਼ੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਪੁਲਿਸ ਭੇਜੀ ਤੇ ਮੌਕਾ ਵੀ ਦੇਖਿਆ। ਅਸੀਂ ਹੁਣ ਇਹੀ ਮੰਗ ਕਰਦੇ ਹਾਂ ਸਾਰੇ ਬਈ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ JCB ਨੂੰ ਰਿਕਵਰੀ ਪਾ ਕੇ ਉਹਨੂੰ ਫੜ ਕੇ ਔਰ ਉਸ ਜਿਨ੍ਹਾਂ ਨੇ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਪਰਚਾ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 1 ਏਕੜ ਤੋਂ ਥੋੜ੍ਹੀ ਜਿਹੀ ਘੱਟ ਆ ਜੀ ਤੇ 4 ਵਿੱਘਿਆਂ ਤੋਂ ਉੱਪਰ ਆ ਇਹ। ਇਸ ਕਰਕੇ ਇਹ ਸਾਹਿਬ ਕਾਂਸੀ ਰਾਮ ਜੀ ਨੇ ਆਪਦੇ ਖੂਨ ਪਸੀਨੇ ਦੀ ਕਮਾਈ ਚੋਂ ਲੈ ਕੇ ਦਿੱਤੀ ਸੀ, ਕਿਉਂਕਿ ਇੱਥੇ ਹਰ ਇੱਕ ਸਾਲ 1999 ਤੋਂ ਲੈ ਕੇ ਅੱਜ ਤੱਕ ਇੱਥੇ ਅਸੀਂ ਪ੍ਰੋਗਰਾਮ ਮਨਾਉਂਦੇ ਆਏ ਹਾਂ। ਹਰ ਇੱਕ ਸਾਲ ਫਰਵਰੀ ਦੇ ਵਿੱਚ 25 ਫਰਵਰੀ ਨੂੰ ਪ੍ਰੋਗਰਾਮ ਹੁੰਦਾ, ਵੈਸੇ ਕਈ ਵਾਰੀ ਤਰੀਕ 5-7 ਦਿਨ ਇੱਧਰ ਉੱਧਰ ਹੋ ਜਾਂਦੀ ਆ। ਹਰ ਇੱਕ ਸਾਲ ਮਨਾਉਂਦੇ ਆ। ਆਹ ਪਿਛਲੇ ਸਾਲ ਵੀ ਅਸੀਂ ਆਹ ਜਿਹੜਾ ਹੁਣ ਲੰਘਿਆ ਚੱਲਦਾ ਸਾਲ, ਇਹਦੇ ਵਿੱਚ 10/3/24 ਨੂੰ ਫਰਵਰੀ ਦੇ ਵਿੱਚ ਇੱਥੇ ਪ੍ਰੋਗਰਾਮ ਮਨਾਇਆ। ਕੋਈ ਕਾਰਵਾਈ ਨਹੀਂ ਸੀ ਇੱਥੇ, ਕੋਈ ਗੱਲਬਾਤ ਨਹੀਂ ਸੀ। ਕਦੇ ਕਿਸੇ ਨੇ ਕੋਈ ਸਾਨੂੰ ਕਿਹਾ ਨਹੀਂ ਵੀ ਸਾਡੀ ਜ਼ਮੀਨ ਆ, ਕਦੇ ਕਿਸੇ ਨੇ ਧਮਕੀ ਨਹੀਂ ਦਿੱਤੀ ਜਾਂ ਕਿਸੇ ਨੇ ਕੁਛ ਨਹੀਂ ਕੀਤਾ। ਲੇਕਿਨ ਆਹ ਜਿਹੜਾ ਕੀਤਾ ਕੱਲ੍ਹ ਕਾਰਾ, ਇਹ ਰਾਤ ਕੀਤਾ, ਇਹ ਬਹੁਤ ਗਲਤ ਕੀਤਾ ਤੇ ਇਸ ਕਰਕੇ ਅਸੀਂ ਇਨਸਾਫ ਚਾਹੁੰਦੇ।
ਤੁਸੀਂ ਉਦੋਂ ਮੌਕੇ ਤੇ ਸੀਗੇ ਇੱਥੇ ਹਨਾ? ਉਹ JCB ਵਾਲਾ ਬੰਦਾ ਸਰਦਾਰ ਸੀ ਕਿ ਮੋਨਾ ਸੀਗਾ? ਮੋਨਾ ਸੀਗਾ। ਤੇ ਤੁਹਾਡਾ ਜਿਹੜਾ ਇੱਥੇ ਕੁਆੜ ਦਾ ਸਮਾਨ ਪਿਆ ਸੀ ਉਹ ਵੀ ਚੱਕ ਕੇ ਲੈ ਚੱਲੇ ਸੀਗੇ?
ਲੈ ਕੇ ਚੱਲੇ ਸੀਗੇ, ਤਾਂ ਫਿਰ ਕਿਹਾ ਭਾਈ ਆਣਾ ਤੁਸੀਂ ਹਟਾਓ, ਤੇ ਪੇੜ ਵੀ ਹਟਾਉਣ ਲੱਗੇ ਸੀ, ਇਹ ਵੀ ਰੋਕਤਾ ਨਾ ਤੇ
ਕਿੰਨੇ ਕੁ ਬੰਦੇ ਸੀ ਜਿਹੜੇ ਹੋਰ ਕਿਸੇ ਨੇ ਜਿਹੜੇ ਘੁੰਮ ਰਹੇ ਸੀ?
ਨਹੀਂ, ਉਹ ਇੱਕੋ ਹੀ ਸੀਗਾ।
ਅੱਛਾ, ਇੱਕੋ ਹੀ ਸੀ ਇਕੱਲਾ JCB ਵਾਲਾ ਸੀਗਾ।
JCB ਵਾਲਾ, ਹਾਂਜੀ।
ਉਹਨੇ ਮਤਲਬ ਜਿਹੜੇ ਦਰਖਤ ਵੀ ਤੋੜੇ, ਆਪਣਾ ਜਿਹੜਾ ਸਮਾਨ ਤੁਹਾਡਾ ਕੁਆੜ ਦਾ ਪਿਆ ਸੀ, ਤੁਸੀਂ ਇਸ ਪਲਾਟ 'ਚ ਰੱਖਿਆ ਹੋਇਆ ਸੀਗਾ ਸਹਿਮਤੀ ਨਾਲ, ਤੇ ਉਹ ਮਤਲਬ ਜਿਹੜਾ ਕਬਾੜ ਵੀ ਤੁਹਾਡਾ ਚੱਕ ਕੇ ਲੈ ਚੱਲੇ ਸੀ। ਤੁਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਮਤਲਬ ਸਾਡਾ ਜਿਹੜਾ ਸਮਾਨ ਆ ਇਹ ਤੁਸੀਂ ਨਾ ਲੈ ਕੇ ਜਾਓ। ਆਹ ਜਿਹੜੇ ਦਰਖਤ ਸੀਗੇ ਉਹ ਵੀ ਵੱਢਣ ਲੱਗੇ
ਹਾਂਜੀ, ਤਾਂ ਰੁਕੇ, ਤਾਂ ਰੁਕਦੇ ਨਹੀਂ ਪਏ ਸੀ। ਹਾਂਜੀ, ਇਹ ਵੀ ਵੱਢਣ ਲੱਗੇ ਸੀ ਤਾਂ ਰੋਕ ਲਿੱਤਾ, ਨਹੀਂ ਤਾਂ ਵੱਢ ਦੇਣਾ ਸੀ ਮਿੰਟਾਂ 'ਚ।
ਦੇਖੋ ਜੀ, ਕਿੰਨੀ ਗੁੰਡਾਗਰਦੀ ਦੇ ਨਾਲ ਉਹਨਾਂ ਨੇ ਇਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਇੱਥੇ ਜਿਹੜਾ ਸਕ੍ਰੈਪ ਦਾ ਸਮਾਨ ਪਿਆ ਸੀ ਉਹ ਵੀ ਚੁੱਕ ਕੇ ਲਿਜਾਣ ਲੱਗੇ ਸੀ। ਇਹਨਾਂ ਨੇ ਮਿਹਨਤ ਕੀਤੀ ਵੀ ਸਾਡਾ ਘੱਟੋ ਘੱਟ ਸਮਾਨ ਹੀ ਛੱਡ ਜਾਓ। ਇੰਨੀ ਹਨੇਰਗਰਦੀ ਔਰ ਗੁੰਡਾਗਰਦੀ ਦੇ ਨਾਲ ਇਹ ਸਾਡੀ ਜ਼ਮੀਨ ਤੇ, ਜਿਹੜੀ ਨਿੱਜੀ ਸਾਡੀ ਜ਼ਮੀਨ ਆ, ਸਮਾਜ ਦੀ ਸਾਡੀ ਜ਼ਮੀਨ ਆ, ਉਹਦੇ ਉੱਪਰ ਕਬਜ਼ਾ ਕਰਨਾ ਚਾਹੁੰਦੇ ਸੀ ਉਹ।
ਮੈਂ ਜੀਤ ਰਾਮ ਬੱਸਾ, ਅੱਜ ਜਿਹੜਾ ਕਿ ਜਦੋਂ ਪਤਾ ਲੱਗਿਆ ਕਿ ਸਾਡੇ ਕੌਮੀ ਸ਼ਹੀਦ ਬਹੁਜਨ ਸਮਾਜ ਪਾਰਟੀ ਦੇ, ਜਿਨ੍ਹਾਂ ਨੇ ਲੋਕਤੰਤਰ ਦੀ ਬਹਾਲੀ ਲਈ 1992 ਚ ਵੋਟਾਂ ਪਾਈਆਂ ਸਨ ਔਰ ਜਿਹੜੇ ਮੈਦਾਨ ਛੱਡ ਕੇ ਭੱਜਣ ਵਾਲੇ ਸਨ, ਉਹਨਾਂ ਦੇ ਵਿੱਚੋਂ ਕੁਝ ਜਿਹੜੇ ਤੰਤਰਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਸੀ ਔਰ ਉਹਨਾਂ ਸ਼ਹੀਦਾਂ ਦਾ ਯਾਦਗਾਰ ਬਣਾਉਣ ਵਾਸਤੇ ਸਾਹਿਬ ਕਾਂਸ਼ੀ ਰਾਮ ਜੀ ਨੇ ਜਿਹੜਾ ਕਿ ਇਕੱਠਾ ਕਰਕੇ ਜਿਹੜੀ ਇਹ ਜਗ੍ਹਾ ਖਰੀਦੀ ਗਈ ਸੀ ਸ਼ਹੀਦੀ ਸਮਾਰਕ ਬਣਾਉਣ ਵਾਸਤੇ, ਜਿਹੜੀ ਕਿ ਲਗਭਗ 1999 ਦੇ ਵਿੱਚ ਰਜਿਸਟਰੀ ਦੇ ਮੁਤਾਬਕ ਖਰੀਦੀ ਗਈ ਹੈ। ਔਰ ਇਹ ਜਗ੍ਹਾ ਜਿਹੜੀ ਹੈ, ਇਹ ਬਹੁਜਨ ਸਮਾਜ ਪਾਰਟੀ ਦੀ ਔਰ ਕੌਮ ਦੀ ਜਗ੍ਹਾ ਹੈ। ਔਰ ਇਸ ਜਗ੍ਹਾ ਦੇ ਉੱਤੇ ਹਰ ਸਾਲ ਫਰਵਰੀ ਦੇ ਮਹੀਨੇ ਦੇ ਅੰਦਰ ਸ਼ਹੀਦੀ ਸਮਾਗਮ ਹੁੰਦੇ ਹਨ ਔਰ ਲਗਾਤਾਰ ਹੋ ਰਹੇ ਹਨ। ਔਰ ਇੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਬਹੁਜਨ ਸਮਾਜ ਪਾਰਟੀ ਦਾ ਔਰ ਸ਼ਹੀਦਾਂ ਦੇ ਸਨਮਾਨ ਹਿੱਤ ਉਹਨਾਂ ਦੇ ਫੋਟੋਆਂ ਦੇ ਨਾਲ ਇੱਕ ਬਹੁਤ ਵੱਡਾ ਬੋਰਡ ਵੀ ਲਗਾ ਰੱਖਿਆ ਸੀ ਔਰ ਇੱਕ ਕਮਰਾ ਵੀ ਬਣਾ ਰੱਖਿਆ ਸੀ ਜੇ। ਔਰ ਕੱਲ ਕੁਛ ਜਾਂ ਅੱਜ ਕੁਛ ਸ਼ਰਾਰਤੀ ਅਨਸਰਾਂ ਨੇ ਉਹ ਬੋਰਡ ਵੀ ਤੋੜਿਆ ਔਰ ਸ਼ਹੀਦੀ ਜਿਹੜੇ ਚਿੰਨ੍ਹ ਸਨ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਔਰ ਤਾਲਾ ਤੋੜ ਕੇ ਕੁਝ ਸਮਾਨ ਵੀ ਚੋਰੀ ਕੀਤਾ। ਇਹ ਬਹੁਤ ਵੱਡੀ ਘਿਨਾਉਣੀ ਹਰਕਤ ਜਿਹੜੀ ਹੈ, ਮੈਨੂੰ ਇਹ ਜਾਪਦਾ ਕਿ ਭੂ ਮਾਫੀਆ ਦਾ ਕੰਮ ਹੈ ਔਰ ਇਹ ਸਮਾਜ ਦਾ ਔਰ ਕੌਮ ਦਾ ਸਰਮਾਇਆ ਜਿਹੜੇ ਸ਼ਹੀਦ ਹੁੰਦੇ ਹਨ, ਉਹਨਾਂ ਦਾ ਜਿਹੜਾ ਇਹ ਹੱਕ ਹੈ, ਇਹਨੂੰ ਐਵੇਂ ਜਾਇਆ ਨਹੀਂ ਜਾਣ ਦਿੱਤਾ ਜਾਵੇਗਾ। ਸੋ ਸਰਕਾਰ ਨੂੰ ਸਾਡੀ ਇਹ ਬੇਨਤੀ ਹੈ, ਪ੍ਰਸ਼ਾਸਨ ਨੂੰ, ਵੀ ਇਹਦੇ ਉੱਤੇ ਜਿਹੜੀ ਨਜ਼ਰਸਾਨੀ ਕਰਕੇ ਜਿਨ੍ਹਾਂ ਨੇ ਵੀ ਇਹ ਕਾਰਾ ਕੀਤਾ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਨਹੀਂ ਤਾਂ ਇਹ ਕੌਮ ਦਾ ਮਸਲਾ ਹੈ, ਕੌਮ ਦੇ ਸਮਾਜ ਦੇ ਸਰਮਾਏ ਸ਼ਹੀਦ ਜਿਹੜੇ ਹਨ, ਉਹਨਾਂ ਦੀ ਇਹ ਯਾਦਗਾਰ ਹੈ। ਜਿਨ੍ਹਾਂ ਨੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਜਿਨ੍ਹਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਕਰਕੇ ਸਾਡੀ ਇਹ ਪੁਰਜ਼ੋਰ ਬੇਨਤੀ ਹੈ ਸਰਕਾਰ ਨੂੰ ਕਿ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇ।
ਪਰਿਵਾਰ ਚੋਂ 1992
ਜਿਹੜੀ ਆਪਾਂ ਜਗ੍ਹਾ ਦੇ ਉੱਪਰ ਖੜ੍ਹੇ ਹਾਂ, ਇਹ 1992 ਚ ਲੋਕਤੰਤਰ ਨੂੰ ਬਹਾਲੀ ਵਾਸਤੇ ਜਿਹੜੇ ਵੇਲੇ ਅੱਤਵਾਦੀਆਂ ਦਾ ਬਾਈਕਾਟ ਕੀਤਾ ਸੀ, ਇਹਨਾਂ ਪੰਜਾਂ ਸ਼ਹੀਦਾਂ ਨੇ ਲੋਕਤੰਤਰ ਦੀ ਬਹਾਲੀ ਵਾਸਤੇ ਵੋਟਾਂ ਪਾਈਆਂ ਸਨ। ਵੋਟਾਂ ਪਾਉਣ ਤੋਂ ਇੱਕ ਹਫ਼ਤਾ ਬਾਅਦ ਕੁਝ ਅਣਪਛਾਤੇ ਬੰਦਿਆਂ ਨੇ ਜਿਹੜੇ ਅੱਤਵਾਦ ਦੀ ਸਹਿ ਦੇ ਹੇਠ ਘਰੋਂ ਲਿਜਾ ਕੇ ਪੰਜਾਂ ਬੰਦਿਆਂ ਨੂੰ ਸ਼ਹੀਦ ਕਰ ਦਿੱਤਾ, ਹੈਂ, ਜਿਹਦੇ ਵਿੱਚ ਮੇਰਾ ਬਾਪੂ ਜੀ, ਮੇਰਾ ਭਰਾ, ਤਿੰਨ ਮੇਰੇ ਚਾਚੇ, ਇੱਕੇ ਪਰਿਵਾਰ ਦੇ ਮੈਂਬਰ ਸਨ ਪੰਜੇ, ਉਹ ਸ਼ਹੀਦ। ਉਹ ਬਾਅਦ ਸਮਾਂ ਬੀਤਦਾ ਗਿਆ, ਸਮਾਂ ਬੀਤਦਾ ਗਿਆ, ਦੋ ਵਾਰੀ ਸਾਹਿਬ ਕਾਂਸ਼ੀ ਰਾਮ ਜੀ ਇਸ ਜਸਪਾਲ ਬੰਗਰ ਦੇ ਵਿੱਚ ਆਏ ਨੇ। ਤੇ ਜਿਹੜੀ ਆਪਾਂ ਜਗ੍ਹਾ ਤੇ ਖੜ੍ਹੇ ਹਾਂ, ਇਹ ਸਾਹਿਬ ਕਾਂਸ਼ੀ ਰਾਮ ਦੀ ਰਹਿਨਮਾਈ ਦੇ ਹੇਠ ਸਾਹਿਬ ਕਾਂਸ਼ੀ ਰਾਮ ਨੇ ਕਿਹਾ ਵੀ ਹੋਰਾਂ ਸ਼ਹੀਦਾਂ ਦੀ ਮੈਂ ਜਗ੍ਹਾ ਬਣਾਈ ਹੈ, ਇੱਥੇ ਵੀ ਸ਼ਹੀਦੀ ਸਮਾਰਕ ਵਾਸਤੇ ਜਗ੍ਹਾ ਬਣਾਈ ਜਾਵੇ। ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਇਸ ਜਗ੍ਹਾ ਵਾਸਤੇ ਮਾਇਆ ਦਿੱਤੀ ਤੇ ਉਹ ਰਜਿਸਟਰੀ ਸਾਹਿਬ ਕਾਂਸੀ ਰਾਮ ਜੀ ਮਾਤਾ ਦੇ ਨਾਂ ਕਰਾਈ ਗਈ ਆ। ਕਿਉਂ ਇਸ ਕਰਕੇ ਕਰਾਈ ਗਈ ਅਸੀਂ? ਕਿਉਂ ਜਿਸ ਨੇ ਐਡੇ ਵੱਡੇ ਰਹਿਬਰ ਨੂੰ ਜਨਮ ਦਿੱਤਾ ਸਾਹਿਬ ਕਾਂਸੀ ਰਾਮ ਦੇ, ਉਹਦੇ ਨਾਂ ਅਸੀਂ ਆ 2 ਵਿੱਘੇ ਜਗ੍ਹਾ ਨਹੀਂ ਕਰਾ ਸਕਦੇ। ਇਸ ਕਰਕੇ ਸਾਹਿਬ ਕਾਂਸੀ ਰਾਮ ਦੀ ਮਾਤਾ ਦੇ ਨਾਂ ਜਗ੍ਹਾ, ਇਹ ਰਜਿਸਟਰੀ ਸਾਡੇ ਕੋਲੇ ਆ, ਸਾਰਾ ਕੁਝ ਸਾਡੇ ਕੋਲੇ ਆ। ਪਹਿਲੀ ਜਿਹੜੀ 2 ਵਿੱਘੇ ਲਈ ਸੀ, ਉਹ ਇੱਕ ਭਾਈ ਤੋਂ ਲਈ ਸੀ, ਦੂਜੀ 2 ਵਿੱਘੇ ਅਸੀਂ ਇੱਕ ਭਾਈ ਤੋਂ ਲਈ ਆ।
ਜਿਹਨਾਂ ਤੋਂ ਖਰੀਦੀ ਉਹਨਾਂ ਦਾ ਨਾਂ ਲੈ।
ਉਹਦਾ ਨਾਮ, ਪਹਿਲੇ ਜਿਹੜੇ ਲਈ ਆ 2 ਵਿੱਘੇ, ਉਹਦਾ ਨਾਮ ਸੰਤੋਖ ਸਿੰਘ ਸਨ ਆਫ ਅਰਜਨ ਸਿੰਘ। ਦੂਸਰੇ ਉਹਦੇ ਭਰਾ ਨੇ ਦਿੱਤੀ 2 ਵਿੱਘੇ ਜਗ੍ਹਾ ਆ ਕੇ, ਉਹਦਾ ਨਾਮ ਬਲਦੇਵ ਸਿੰਘ ਸਨ ਆਫ ਅਰਜਨ ਸਿੰਘ। 4000, ਯਾਨੀ ਕੁੱਲ ਮਿਲਾ ਕੇ 4000 ਗਜਾ, ਜੇ ਸਿੱਧੀ ਪੰਜਾਬੀ ਉਹਨੇ ਤੇ 4 ਵਿੱਘੇ ਆ। ਪਰ ਜੇ ਕੁਝ ਅਨਸਰਾਂ ਨੇ ਇੱਥੇ ਸਾਡਾ ਬੋਰਡ ਲੱਗਿਆ ਹੋਇਆ ਸੀਗਾ, ਆਹ ਕਮਰਾ ਬਣਿਆ ਹੋਇਆ, ਬਿਜਲੀ ਦਾ ਮੀਟਰ, ਪਾਣੀ ਦਾ ਬੋਰ ਹੋਇਆ ਆ, ਸਮਰਸੀਬਲ ਮੀਟਰ ਲੱਗਣ ਦੀ ਅੱਜ ਭਲਕੇ ਤਿਆਰੀ ਸੀ। ਕੋਈ ਸ਼ਰਾਰਤ ਅਨਸਰਾਂ ਨੇ ਆ ਕੇ ਬੋਰਡ ਸਾਡਾ ਭੰਨਤਾ, ਨਾਲੇ ਹਜ਼ਾਰਾਂ ਰੁਪਇਆ ਵਰਕਰਾਂ ਦੀ ਲਹੂ ਖੂਨ ਪਸੀਨੇ ਦੀ ਕਮਾਈ ਨਾਲ ਬਣਿਆ ਸੀ, ਉਹ ਬੋਰਡ ਭੰਨਤਾ ਤੇ ਨੋ ਪੜਤੀ ਸਾਰੇ ਸਾਹਮਣੇ ਦੇਖਣ ਨੂੰ ਦਿੰਦੀ ਆ। ਤੇ ਸ਼ਰਾਰਤੀ ਅਨਸਰਾਂ ਨੇ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਜੇਕਰ ਕੋਈ ਹਰਕਤ ਵਾਪਰੀ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਕਿਉਂ ਬਹੁਜਨ ਸਮਾਜ ਪਾਰਟੀ ਦੇ ਖੂਨ ਪਸੀਨੇ ਦੀ ਕਮਾਈ ਲੱਗੀ ਹੋਈ ਹੈ ਇੱਥੇ। ਸਾਹਿਬ ਕਾਂਸੀ ਰਾਮ ਦੀ ਖੂਨ ਪਸੀਨੇ ਦੀ ਕਮਾਈ ਲੱਗੀ ਆ। ਇਹ ਕੋਈ ਕਿਸੇ ਦੀ ਆਮ ਜਗ੍ਹਾ ਤਾਂ ਹੈ ਨਹੀਂ ਗੀ। ਇਹ ਸ਼ਹੀਦੀ ਸਮਾਰਕ ਦੀ ਲੋਕਤੰਤਰ ਨੂੰ ਬਹਾਲੀ ਕਰਨ ਵਾਸਤੇ ਸ਼ਹੀਦ ਹੋਏ ਨੇ। ਜੇਕਰ ਪ੍ਰਸ਼ਾਸਨ ਨੇ ਉਹ ਗੁੰਡਿਆਂ ਨੂੰ ਨਾ ਨੱਥ ਪਾਈ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਡੇ ਪ੍ਰਧਾਨ ਜੀ ਨੂੰ ਕਹੂੰਗਾ ਵੀ ਹੋਰ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਵੇ ਕਰਾਂਗੇ, ਵੀ ਨਹੀਂ ਤਾਂ ਉਸ ਬੰਦੇ ਨੂੰ ਫੜ ਕੇ ਹਵਾਲਾਤ ਦੇ ਵਿੱਚ ਦਿੱਤਾ ਜਾਵੇ ਤੇ ਆਉਣ ਵਾਲਾ ਸਮਾਂ ਜਿਹੜਾ ਵੀ ਉਹ ਵੀ ਬਹੁਜਨ ਸਮਾਜ ਪਾਰਟੀ ਜਾਣਦੀ ਆ, ਅਸੀਂ ਕਰਨਾ ਕੀ ਆ।